ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, 12 ਅਪ੍ਰੈਲ ਵਾਲੇ ਦਿਨ ਜਦੋਂ ਸੁਖਬੀਰ ਬਾਦਲ ਪ੍ਰਧਾਨ ਬਣਦੇ ਆ ਤੇ ਹਰਜਿੰਦਰ ਸਿੰਘ ਧਾਮੀ ਜਿਹੜੇ ਆ ਗੈਰ ਹਾਜ਼ਰ ਰਹਿੰਦੇ ਆ, ਪਤਾ ਇਹ ਲੱਗਿਆ ਸੀਗਾ ਵੀ ਸ਼ਾਇਦ ਉਹਨਾਂ ਦੇ ਕੋਈ ਨਿੱਜੀ ਰੁਝੇਵੇਂ ਸੀਗੇ, ਉਹ ਉਦਣ ਆਪਣੇ ਘਰ ਹੁਸ਼ਿਆਰਪੁਰ ਹੀ ਸੀਗੇ। ਪਰ ਅੱਜ SGPC ਦੀ ਇੱਕ ਮੀਟਿੰਗ ਹੋਣੀ ਸੀ ਜਿਹੜੀ ਪੋਸਟਪੋਨ ਕਰ ਦਿੱਤੀ ਗਈ ਹੈ, ਜਿਹੜੀ ਹੁਣ ਕੱਲ ਨੂੰ ਹੋਵੇਗੀ। ਹੁਣ ਜਦੋਂ ਇਹ ਮੀਟਿੰਗ ਕੱਲ ਹੋਵੇਗੀ ਤਾਂ ਕੀ ਹਰਜਿੰਦਰ ਸਿੰਘ ਧਾਮੀ ਆਉਣਗੇ? ਅੱਜ ਇਹ ਮੀਟਿੰਗ ਕਿਉਂ ਪੋਸਟਪੋਨ ਕੀਤੀ ਗਈ, ਇਹ ਵੀ ਇੱਕ ਸਵਾਲ ਹੈ। ਪਹਿਲਾਂ ਹਰਜਿੰਦਰ ਸਿੰਘ ਧਾਮੀ 12 ਤਰੀਕ ਨੂੰ ਗੈਰ ਹਾਜ਼ਰ ਰਹਿੰਦੇ ਆ, ਫਿਰ ਅੱਜ ਵਾਲੀ ਮੀਟਿੰਗ ਜਿਹੜੀ ਆ ਉਹ ਕੈਂਸਲ ਕਰ ਦਿੱਤੀ ਜਾਂਦੀ ਹੈ, ਕੱਲ ਨੂੰ ਹੋਏਗੀ। ਕੱਲ ਆਉਂਦੇ ਆ ਨਹੀਂ ਆਉਂਦੇ, ਇਹ ਵੀ ਸਵਾਲ ਹੈ, ਔਰ ਇਸ ਮੀਟਿੰਗ ਦਾ ਏਜੰਡਾ ਕੀ ਹੈ। ਦੂਸਰੇ ਪਾਸੇ NCB ਜਿਹੜੀ ਹੈ, ਨੈਸ਼ਨਲ ਇਹ ਜਿਹੜੀ ਏਜੰਸੀ ਹੈ ਆਪਣੀ ਕ੍ਰਾਈਮ ਦੀ, ਇਹ ਰੇਡ ਕਰਦੀ ਹੈ ਅਕਾਲੀਆਂ ਦੇ ਇੱਕ ਸਾਬਕਾ ਸਰਪੰਚ। ਇਹ ਨਸ਼ੇ ਦੇ ਮਾਮਲੇ ਦੇ ਵਿੱਚ ਇਹ ਰੇਡ ਹੁੰਦੀ ਹੈ, ਇਸ ਦੇ ਪਿੱਛੇ ਕੀ ਮਨਸ਼ਾ? ਤੇ ਨਾਲ ਹੀ ਨਾਲ ਅਹਿਮ ਗੱਲ, ਜਿਹੜਾ ਪੰਜਾਬ ਇੱਕ ਹੋਰ ਪਾਸੇ ਤੁਰ ਪਿਆ, ਪਰਚਿਆਂ ਦੀ ਰਾਜਨੀਤੀ, ਗ੍ਰਨੇਡ ਦੀ ਰਾਜਨੀਤੀ, AK-47 ਦੀ ਰਾਜਨੀਤੀ, ਜਿਹ 'ਚੋਂ ਪੰਜਾਬ ਜਿਹੜਾ 4 ਕੁ ਦਹਾਕੇ ਪਹਿਲਾਂ ਨਿਕਲ ਚੁੱਕਿਆ, ਉਧਰਲੇ ਪਾਸੇ ਫੇਰ ਤੁਰਿਆ ਜਾਂਦਾ। ਮੈਂ ਗੱਲ ਕਰ ਰਿਹਾ ਪ੍ਰਤਾਪ ਬਾਜਵਾ, ਉਹਨਾਂ ਦਾ ਬਿਆਨ, ਤੇ ਅੱਜ ਉਹਨਾਂ ਨੂੰ ਜਦੋਂ ਫਿਰ ਪੁਲਿਸ ਨੇ ਉੱਥੇ ਬੁਲਾਇਆ ਹੋਇਆ ਮੋਹਾਲੀ ਦੇ ਵਿੱਚ ਵੀ ਤੁਸੀਂ ਸਾਨੂੰ ਦੱਸੋ ਤੁਹਾਨੂੰ ਕਿੱਥੋਂ ਪਤਾ ਲੱਗਾ, ਸਾਡੇ ਕੋਲ ਤਾਂ ਇਨਫੋਰਮੇਸ਼ਨ ਹੈ ਨਹੀਂ, ਤੇ ਤੁਹਾਨੂੰ ਕੌਣ ਦੱਸ ਗਿਆ। ਸੋ ਸਭ ਤੋਂ ਪਹਿਲਾਂ SGPC, ਫਿਰ ਅਕਾਲੀਆਂ ਦਾ ਉਹ ਸਰਪੰਚ ਤੇ ਫਿਰ ਪ੍ਰਤਾਪ ਬਾਜਵਾ ਜੀ।
ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਵੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਣੀ ਸੀ, ਹਰ ਮਹੀਨੇ ਹੁੰਦੀ ਆ, ਉਹ 15 ਤਰੀਕ ਨੂੰ ਰੱਖੀ ਗਈ ਸੀ, ਲੇਕਿਨ ਉਹ ਪੋਸਟਪੋਨ ਕਰਕੇ 16 ਨੂੰ ਕਰ ਦਿੱਤੀ ਗਈ। ਤੇ ਜਿੱਥੋਂ ਤੱਕ ਇੰਜ ਲੱਗਦਾ, ਬੀਬੀ ਜਗੀਰ ਕੌਰ ਦੇ ਵੀ ਬਿਆਨ ਜਿਹੜੇ ਦੱਸਦੇ ਨੇ ਕਿ ਜਥੇਦਾਰ ਧਾਮੀ ਸੁਖਬੀਰ ਸਿੰਘ ਬਾਦਲ ਨਾਲ ਸੰਤੁਸ਼ਟ ਨਹੀਂ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਾਲ ਕੁਝ ਗੱਲਬਾਤ ਜਿਹੜੀ ਆ, ਕੁਝ ਫੈਸਲੇ ਹੋਏ ਸੀਗੇ ਜਿਨ੍ਹਾਂ ਤੇ ਖਰੇ ਨਹੀਂ ਉਤਰੇ ਸੁਖਬੀਰ ਸਿੰਘ ਬਾਦਲ, ਜਿਹਦੇ ਕਰਕੇ ਉਹ ਸੁਖਬੀਰ ਸਿੰਘ ਬਾਦਲ ਦੀ ਤਾਜਪੋਸ਼ੀ ਸਮਾਗਮ ਚੋਂ ਗੈਰ ਹਾਜ਼ਰ ਰਹੇ। ਅਸੀਂ ਇਸ ਮੰਚ ਤੋਂ ਕਿਹਾ ਸੀਗਾ ਵੀ ਤਿੰਨ ਵਿਅਕਤੀ ਜਿਹੜੇ ਆ ਉਹ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ ਦਾ ਨਾਂ ਪੇਸ਼ ਕਰ ਸਕਦੇ, ਇੱਕ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਇੱਕ ਬਲਵਿੰਦਰ ਸਿੰਘ ਭੂੰਦੜ, ਇੱਕ ਡਾਕਟਰ ਦਲਜੀਤ ਸਿੰਘ ਚੀਮਾ।
ਹੁਣ ਧਾਮੀ ਸਾਹਿਬ ਜੇ ਆ ਜਾਂਦੇ ਤੇ ਫਿਰ ਉਹ ਸੰਸਥਾ ਦੇ ਪ੍ਰਧਾਨ ਸੀ, ਉਹ ਨਾਂ ਪੇਸ਼ ਕਰਦੇ, ਉਹ ਨਹੀਂ ਆਏ ਤੇ ਉਹਨਾਂ ਤੋਂ ਬਾਅਦ ਬਲਵਿੰਦਰ ਸਿੰਘ ਭੂੰਦੜ ਨੇ ਪੇਸ਼ ਕੀਤਾ ਤੇ ਉਹਦੀ ਤਾਈਦ ਜਿਹੜੀ ਸੀ ਪਰਮਜੀਤ ਸਿੰਘ ਸਰਨਾ, ਜਿਹੜੇ 30 ਸਾਲ ਗਾਲਾਂ ਕੱਢਦੇ ਰਹੇ ਬਾਦਲਾਂ ਨੂੰ, ਤੇ ਹੁਣ ਬੜੇ ਵੱਡੇ ਸਿਪਾਹਸਲਾਰ ਬਣੇ ਆ। ਜਦੋਂ ਕੋਈ ਨਵਾਂ ਨਵਾਂ ਮੁਸਲਮਾਨ ਬਣਦਾ ਨਾ, ਉਹ ਬਾਂਗ ਫਿਰ ਬੜੀ ਉੱਚੀ ਦਿੰਦਾ, ਉਹ ਵੀ ਇਦਾਂ ਹੀ ਕਰ ਰਹੇ ਨੇ। ਚਲੋ ਖੈਰ, ਲੇਕਿਨ ਉਦਣ ਹੀ ਇਹ ਗੱਲਾਂ ਚੱਲ ਪਈਆਂ ਸੀਗੀਆਂ ਵੀ ਜਿਹੜੇ ਸਰਦਾਰ ਐਡਵੋਕੇਟ ਧਾਮੀ ਉਹ ਨਹੀਂ ਆਏ ਤੇ ਕੋਈ ਗੜਬੜ ਆ, ਦਾਲ ਮੇ ਕੁਛ ਕਾਲਾ ਵਾ। ਤੁਹਾਨੂੰ ਪਤਾ ਹੋਏਗਾ ਉਸ ਤੋਂ ਬਾਅਦ ਗੜਗੱਜ ਨੇ ਇੱਕ ਬਕਾਇਦਾ ਤੌਰ ਤੇ 5 ਜਥੇਦਾਰਾਂ ਦੀ ਮੀਟਿੰਗ ਰੱਖੀ। 5 ਜਥੇਦਾਰਾਂ ਦੀ ਮੀਟਿੰਗ ਦੇ ਵਿੱਚ ਜਿਹੜੇ ਜਥੇਦਾਰ ਦਰਬਾਰ ਸਾਹਿਬ ਦੇ ਗ੍ਰੰਥੀ ਸੀ, ਉਹਨਾਂ ਬੈਠਣ ਤੋਂ ਇਨਕਾਰ ਕਰਤਾ, ਅਸੀਂ ਨਹੀਂ ਬੈਠਾਂਗੇ। ਤੇ ਗੜਗੱਜ ਦੀ ਇੱਕ ਡਿਊਟੀ ਲਾਈ ਗਈ ਸੀ ਵੀ ਤੂੰ ਉਸ ਮੀਟਿੰਗ ਦੇ ਵਿੱਚ ਪਹਿਲੀ ਗੱਲ ਤੇ ਇਹ 5 ਮੈਂਬਰੀ ਕਮੇਟੀ ਦੀ ਭਰਤੀ ਤੇ ਰੋਕ ਲਗਾਉਣੀ ਹੈ ਤੇ ਦੂਸਰਾ ਇਹ ਹੈ ਫਖਰੇ ਕੌਮ ਵਾਪਸ ਕਰਨ ਦਾ ਐਲਾਨ ਕਰਨਾ। ਲੇਕਿਨ ਜਦੋਂ ਅੰਦਰੋਂ ਵਿਚਾਰ ਚਰਚਾ ਆਈ, ਉਸ ਵਿਚਾਰ ਚਰਚਾ ਜਿਹੜੇ ਮਹਾਰਥੀ ਬੈਠੇ ਉਹਨਾਂ ਨੇ ਵੀ ਕਹਿ ਦਿੱਤਾ ਵੀ ਜੇ ਤੁਸੀਂ 2 ਦਸੰਬਰ ਦੇ ਕਿਸੇ ਵੀ ਹੁਕਮਨਾਮੇ ਤੇ ਕੋਈ ਛੇੜਛਾੜ ਕਰੋਗੇ ਤੇ ਅਸੀਂ ਉੱਠ ਕੇ ਚੱਲ ਜਾਂਗੇ, ਅਸੀਂ ਮੀਟਿੰਗ ਨਹੀਂ ਕਰਾਂਗੇ। ਤੇ ਫਿਰ ਕੁਝ ਜਾਅਲੀ ਜਿਹੇ ਪ੍ਰਪੰਚ ਰਚਾਏ, ਅਸੀਂ ਆਹ ਮਤੇ ਪਾਸ ਕੀਤੇ ਜਿਨ੍ਹਾਂ ਮਤਿਆਂ ਦੀ ਕੋਈ ਤੁਕ ਨਹੀਂ ਬਣਦੀ।
ਹੂੰ
ਮੁੜ ਕੇ ਜਿਹੜੇ ਸੀ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਜਿਹੜੀ ਟੀਮ ਸੀਗੀ, ਉਹਨਾਂ ਗੜਗੱਜ ਨਾਲ ਜਿਹੜੀ ਸੀ ਉਹ ਬਕਾਇਦਾ ਤੌਰ ਤੇ ਨਾਰਾਜ਼ਗੀ ਸ਼ੋਅ ਕੀਤੀ ਵੀ ਤੈਨੂੰ ਬਿਠਾਇਆ ਕਿਸੇ ਕੰਮ ਹੋਰ ਵਾਸਤੇ ਸੀ, ਤੂੰ ਕਰ ਕੋਈ ਹੋਰ ਰਿਹਾ। ਉਹ ਕਹਿੰਦਾ ਤੁਹਾਡੇ ਬੰਦੇ ਮੇਰਾ ਸਾਥ ਦੇਣ ਲਈ ਤਿਆਰ ਨਹੀਂ ਸੀਗੇ, ਜੇ ਉਹ ਬਾਈਕਾਟ ਕਰਕੇ ਚੱਲ ਜਾਂਦੇ ਤੇ ਮੇਰੀ ਵੀ ਬੇਇੱਜ਼ਤੀ ਤੇ ਤੁਹਾਡੀ ਵੀ ਬੇਇੱਜ਼ਤੀ ਹੋਣੀ ਸੀ, ਇਸ ਕਰਕੇ ਅਸੀਂ ਉਹਨੂੰ ਮੌਕੇ ਤੇ ਸੰਭਾਲਿਆ ਕਿਸੇ ਤਰੀਕੇ ਨਾਲ। ਉਹਨਾਂ ਕਿਹਾ ਚੰਗਾ ਫਿਰ ਕੋਈ ਗੱਲ ਨਹੀਂ, ਅਸੀਂ ਕਰਾ ਲਾਂਗੇ। ਅਗਲੇ ਦਿਨ ਹੀ ਇਹ ਅਨਾਉਂਸ ਕਰ ਦਿੰਦੇ ਨੇ, ਜਾ ਕੇ ਪੁੱਜ ਜਾਂਦੇ ਨੇ ਦਮਦਮਾ ਸਾਹਿਬ ਤੇ ਬਾਬਾ ਟੇਕ ਸਿੰਘ ਧਨੌਲਾ ਦੀ ਤਾਜਪੋਸ਼ੀ ਕਰ ਦਿੰਦੇ ਨੇ। ਜਿਹਨੇ ਜ਼ਿੰਦਗੀ 'ਚ ਕਦੀ ਪਜਾਮਾ ਨਹੀਂ ਪਾਇਆ ਤੇ ਉਹਨੂੰ ਚੂੜੀਦਾਰ ਪਜਾਮਾ ਪਵਾ ਦਿੰਦੇ ਨੇ। ਜਿਹਨੇ ਹਮੇਸ਼ਾ ਗੋਲ ਸਾਫਾ ਬੱਧਾ ਸਿਰ ਦੇ ਉੱਤੇ ਖੱਦਰ ਦਾ, ਉਹਨੂੰ ਟੂਟੀ ਵਾਲੀ ਪੱਗ ਬਣਾ ਦਿੰਦੇ ਨੇ, ਪੂਰਾ ਜਥੇਦਾਰ ਬਣਾ ਦਿੰਦੇ ਨੇ। ਜਦੋਂ ਜਥੇਦਾਰ ਬਣਾ ਦਿੰਦੇ ਆ, ਹੁਣ ਉਹਨੂੰ ਸਹੁੰ ਕਾਹਲੀ 'ਚ ਚਲਾਈ ਗਈ ਵੀ ਅਗਲੀ ਮੀਟਿੰਗ ਜਿਹੜੀ ਅਕਾਲ ਤਖਤ ਤੇ ਕੀਤੀ ਜਾਊਗੀ ਉਹਦੇ ਵਿੱਚ ਇਹ ਦੋ ਕੰਮ ਕੀਤੇ ਜਾਣਗੇ, ਕਿ ਉਹ ਅਜੇ 2 ਜੂਨ ਤੱਕ ਉਹ ਭਰਤੀ ਚੱਲਣੀ ਹੈ, ਰੁਕਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਊ, ਤੇ ਜੇ ਨਾ ਰੁਕਾਉਣ ਦੀ ਕੋਸ਼ਿਸ਼ ਕੀਤੀ ਤੇ ਇਹ ਆਪਣੇ ਪੈਰ ਤੇ ਕੁਹਾੜਾ ਨਹੀਂ ਸਗੋਂ ਕੁਹਾੜੇ ਤੇ ਪੈਰ ਮਾਰਨਗੇ।
ਇਸ ਕਰਕੇ ਇਹਨਾਂ ਨੂੰ ਸਗੋਂ ਚੁੱਪ ਕਰਕੇ ਹੁਣ ਆਪਣਾ ਕੰਮ ਕਰੀਦਾ। ਤੁਸੀਂ ਆਪਣਾ ਪ੍ਰਧਾਨ ਚੁਣ ਲਿਆ, ਬਾਕੀ ਬਾਡੀ ਚੁਣਦੇ, ਤੁਸੀਂ ਆਪਣੇ ਸੁਖਬੀਰ ਸਿੰਘ ਬਾਦਲ ਨੂੰ ਅਧਿਕਾਰ ਦੇ ਦਿੱਤੇ, ਚੁਣ ਲਓ, ਕੰਮ ਕਰੋ। ਜਿਹੜਾ ਕੰਮ ਲੋਕਾਂ ਦੀਆਂ ਭਾਵਨਾ ਅਨੁਸਾਰ ਕਰੇਗਾ ਉਹ ਅੱਗੇ ਲੰਘ ਜਾਏਗਾ, ਜਿਹੜਾ ਨਹੀਂ ਕਰੇਗਾ ਪਿੱਛੇ ਰਹਿ ਜਾਏਗਾ। ਲੇਕਿਨ ਮੈਨੂੰ ਲੱਗਦਾ ਵੀ ਉਹ ਇਸ ਗੱਲ ਤੇ ਜ਼ੋਰ ਜ਼ਿਆਦਾ ਲਾ ਰਿਹਾ ਵੀ ਜਿਹੜੀ 5 ਮੈਂਬਰੀ ਕਮੇਟੀ ਆ ਉਹਨੂੰ ਠੁੱਠ ਕਿਵੇਂ ਵਿਖਾਉਣਾ। ਉਹਨੂੰ ਆਪਾਂ
ਪਰ ਪੱਟੀ ਸਾਹਿਬ, ਚਲੋ ਆਪਾਂ ਗੱਲ ਇੱਥੇ ਇੱਕ ਸਵਾਲ ਆ, ਆਪਾਂ ਗੱਲ ਤਾਂ ਧਾਮੀ ਸਾਹਿਬ ਤੋਂ ਸ਼ੁਰੂ ਕੀਤੀ ਸੀ, 5 ਮੈਂਬਰੀ ਕਮੇਟੀ ਆ ਗਈ। ਇੱਕ ਮੇਰੇ ਮਨ 'ਚ ਸਵਾਲ ਆ ਬਈ ਇਹ ਜਿਹੜੀ 5 ਮੈਂਬਰੀ ਕਮੇਟੀ ਆ, ਇਹ ਭਰਤੀ ਤਾਂ ਅਕਾਲੀਆਂ ਦੀ ਹੋ ਰਹੀ ਹੈ, ਅਕਾਲੀ ਦਲ ਵਾਸਤੇ ਹੀ ਭਰਤੀ ਹੋ ਰਹੀ ਹੈ ਨਾ, ਤੇ ਫਿਰ ਇਹ ਤੋਂ ਨਾਰਾਜ਼ਗੀ ਕਾਹਦੀ ਹੈ ਵੀ ਅਗਰ ਕੋਈ ਪਾਰਟੀ ਦੇ ਨਾਲ ਵੱਧ ਤੋਂ ਵੱਧ ਲੋਕ ਜੁੜਦੇ ਆ, ਵੱਧ ਲੋਕ ਜਿਹੜੇ ਆ ਉਸ ਸੂਬੇ ਦੇ, ਉਸ ਖਿੱਤੇ ਦੇ, ਉਹਦੀ ਮੈਂਬਰਸ਼ਿਪ ਲੈਂਦੇ ਆ, ਤੇ ਫਿਰ ਨਾਰਾਜ਼ਗੀ ਕਾਹਦੀ ਹੈ? ਸਗੋਂ ਪਾਰਟੀ ਉਨੀ ਮਜ਼ਬੂਤ ਹੋਊਗੀ।
ਦੀਪ ਜੀ ਤੁਸੀਂ ਭੋਲੇ ਹੋ, ਉਹਨਾਂ ਨੇ ਤੇ ਉਹ ਕੋਸ਼ਿਸ਼ ਕੀਤੀ ਸੀ, ਲੇਕਿਨ ਅਕਾਲ ਤਖਤ ਨੇ ਕੀ ਕਿਹਾ ਸੀਗਾ ਵੀ ਆਹ ਸਾਹਮਣੇ ਜਿਹੜੀ ਲੀਡਰਸ਼ਿਪ ਬੈਠੀ ਹੈ ਕੌਮ ਦੀ ਅਗਵਾਈ ਕਰਨ ਦਾ ਆਪਣਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਜਦੋਂ ਉਹਨਾਂ ਨੇ ਪਾਸੇ ਕਰਤਾ ਵੀ ਤੁਸੀਂ ਨਾ ਕੋਈ ਪ੍ਰਧਾਨ ਤੇ ਨਾ ਕੋਈ ਅਹੁਦੇਦਾਰ ਬਣ ਸਕਦੇ ਹੋ, ਤੇ ਫਿਰ ਉਹ ਕਿਉਂ ਮਨਜ਼ੂਰ ਕਰਨਗੇ ਇਹਨੂੰ ਜੀ? ਜਿਹੜੀ ਗੱਲ ਤੁਸੀਂ ਕੀਤੀ ਧਾਮੀ ਦੀ, ਮੈਂ ਧਾਮੀ ਤੇ ਆਪ ਨੂੰ ਛੱਡ ਦਿੰਦਾ ਵਿੱਚ, ਮੈਂ ਉੱਥੇ ਆਣਾ ਕੋਈ ਗੱਲ ਨਹੀਂ ਹੈ, ਜੋ ਇੱਕ ਵਾਰ ਵੇਖੀ ਜਾਊਗੀ। ਐਡਵੋਕੇਟ ਧਾਮੀ ਹੋਰੀ ਕੱਲ ਜੇ ਉੱਥੇ ਆਉਂਦੇ ਬਕਾਇਦਾ ਤੌਰ ਤੇ ਉਹਨਾਂ ਨੂੰ ਸਵਾਲ ਪੁੱਛਿਆ ਜਾਊਗਾ ਵੀ ਬਾਬਾ ਹਰਨਾਮ ਸਿੰਘ ਧੂਮਾ ਨੇ ਜਿਹੜੀ ਬਕਾਇਦਾ ਤੌਰ ਤੇ ਤੁਸੀਂ ਕਮਿਟਮੈਂਟ ਕੀਤੀ ਸੀ, ਉਹਨਾਂ ਦਾ ਮੰਗ ਪੱਤਰ ਲਿਆ ਸੀ, ਉਹਨਾਂ ਕਿਹਾ ਸੀ ਵੀ ਜੇ 14 ਤਰੀਕ ਤੱਕ ਤੁਸੀਂ ਕੋਈ ਵੀ ਜਥੇਦਾਰ ਬਾਰੇ ਫੈਸਲਾ ਨਾ ਕੀਤਾ ਤਾਂ 15 ਤੋਂ ਬਾਅਦ ਉਹ ਇੱਕ ਵੱਡੀ ਮੀਟਿੰਗ ਕਰਕੇ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਅਗਲੇ ਐਕਸ਼ਨ ਪ੍ਰੋਗਰਾਮ ਦਾ ਐਲਾਨ ਕਰਨਗੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੇ ਜਿੱਥੋਂ ਤੱਕ ਮੇਰੀ ਆਪਣੀ ਰਾਏ ਆ, ਪੋਸੀਬਿਲਿਟੀ ਵੀ ਸੁਖਬੀਰ ਸਿੰਘ ਬਾਦਲ ਨਾਲ ਇਹ ਕਮਿਟਮੈਂਟ ਹੋਈ ਹੋਵੇ ਵੀ ਜਿੰਨੀਆਂ ਆਪਣੀਆਂ ਵਿਰੋਧਤਾਵਾਂ ਨੂੰ ਘਟਾਇਆ ਜਾਵੇ ਤੇ ਜਥੇਦਾਰਾਂ ਨੂੰ ਬਹਾਲ ਕੀਤਾ ਜਾਵੇ। ਜੇ ਇਹ ਗੱਲ ਸੀਗੀ ਤੇ ਫਿਰ ਮੇਰਾ ਖਿਆਲ ਵੀ ਉਹ ਨਹੀਂ ਹੋਈ, ਨਹੀਂ ਮੰਨੀ ਗਈ, ਜਿਹਦੇ ਕਰਕੇ ਧਾਮੀ ਹੋਰੀ ਨਾ ਤੇ ਬਾਬਾ ਟੇਕ ਸਿੰਘ ਧਨੌਲਾ ਦੀ ਤਾਜਪੋਸ਼ੀ 'ਚ ਗਏ ਨੇ, ਨਾ ਸੁਖਬੀਰ ਸਿੰਘ ਬਾਦਲ ਦੀ ਤਾਜਪੋਸ਼ੀ 'ਚ ਗਏ। ਇਹ ਨਾਰਾਜ਼ਗੀ ਸਪਸ਼ਟ ਨਜ਼ਰ ਆਉਂਦੀ ਆ।
ਅੱਛਾ ਪੱਟੀ ਸਾਹਿਬ, ਇੱਥੇ ਵੀ ਦੇਖੋ ਹੁਣ ਕਿੱਡੀ ਹਾਸੋਹੀਣੀ ਗੱਲ ਆ ਬਈ ਇੱਕ ਪਾਸੇ ਆਪਾਂ ਉਦੋਂ ਇਸੇ ਮੰਚ ਤੋਂ ਖਬਰ ਵੀ ਕੀਤੀ ਸੀ ਵੀ ਜਦੋਂ ਇੱਕ ਮਤਾ ਦਿੱਤਾ ਗਿਆ, ਇੱਕ ਜਿਹੜਾ ਧਾਮੀ ਸਾਹਿਬ ਨੂੰ ਇਹ ਸੁਝਾਅ ਦੇਣ ਵਾਸਤੇ ਧਾਮੀ ਸਾਹਿਬ ਨੇ ਸੁਝਾਅ ਵੀ ਮੰਗੇ ਤੇ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਉਹਨਾਂ ਨੇ ਕਿਹਾ ਵੀ ਜਿਹੜੇ ਪੁਰਾਣੇ ਜਥੇਦਾਰ ਆ ਇਹਨਾਂ ਨੂੰ ਬਹਾਲ ਕਰੋ। ਨਵੇਂ ਜਥੇਦਾਰ ਉਹਨਾਂ ਦੀ ਜਗ੍ਹਾ ਦੇ ਉੱਤੇ ਕਾਬਜ਼ ਹੋ ਚੁੱਕੇ ਆ, ਉਹਨਾਂ ਨੂੰ ਅਹੁਦੇ ਜਿਹੜੇ ਆ ਉਹ ਸੌਂਪ ਦਿੱਤੇ ਗਏ ਆ ਤੇ ਪੁਰਾਣਿਆਂ ਦਾ ਮਸਲਾ ਲਟਕਦਾ ਪਿਆ। ਇਹ ਇੰਨਾ ਜ਼ਿਆਦਾ ਇਹ ਜਿਹੜੀ ਹੈ ਇਹਨੂੰ ਉਲਝਾਉਂਦੇ ਕਿਉਂ ਪਏ ਆ?
ਇਸੇ ਕਰਕੇ ਪੋਸਿਬਿਲਿਟੀ ਵੀ ਕੱਲ ਦੀ ਮੀਟਿੰਗ ਦੇ ਵਿੱਚ ਵੀ ਧਾਮੀ ਸਾਹਿਬ ਹਾਜ਼ਰ ਨਾ ਹੋਣ, ਹਾਜ਼ਰ ਹੋ ਕੇ ਉਹ ਕਹਿ ਦੇਣਗੇ ਜੀ ਮੇਰਾ ਅਸਤੀਫਾ ਪ੍ਰਵਾਨ ਕਰ ਦਿਓ, ਮੈਂ ਆਪਣੀ ਡਿਊਟੀ ਰਿਜ਼ਿਊਮ ਨਹੀਂ ਕਰੂੰਗਾ।
ਜੇ ਪੱਟੀ ਸਾਹਿਬ ਅਗਰ ਏਦਾਂ ਧਾਮੀ ਸਾਹਿਬ ਕਹਿ ਦਿੰਦੇ ਆ ਨਾ, ਹੁਣ ਅਸਤੀਫਾ ਦਿੰਦੇ ਆ, ਤਾਂ ਫਿਰ ਇਹ ਸਥਿਤੀ ਖਰਾਬ ਹੋ ਜਾਣੀ ਹੈ।
ਉਹ ਮਹਾਰਾਜ ਜੀ ਅਸਤੀਫਾ ਕਿਉਂ ਦੇਣਗੇ ਉਹ? ਉਹਨਾਂ ਨੇ ਕਿਹਾ ਸੀ ਮੈਂ ਅਸਤੀਫਾ ਵਾਪਸ ਨਹੀਂ ਲਿਆ, ਇਹਨਾਂ ਮੇਰਾ ਅਸਤੀਫਾ ਨਾ ਮਨਜ਼ੂਰ ਕੀਤਾ, ਉਹ ਕਹਿੰਦੇ ਮੇਰਾ ਅਸਤੀਫਾ ਮਨਜ਼ੂਰ ਕਰੋ, ਮੈਂ ਨਹੀਂ ਆਉਂਦਾ।
ਮੈਂ ਉਹੀ ਗੱਲ ਕਰ ਰਿਹਾ ਵੀ ਜੇ ਉਹ ਇਹ ਗੱਲ ਅਸਤੀਫਾ ਜੇ ਕੱਲ ਨੂੰ ਅਸਤੀਫੇ ਦਾ ਕੱਲ ਜਾਂ ਪਰਸੋਂ ਕਿਤੇ ਅਸਤੀਫੇ ਦਾ ਜ਼ਿਕਰ ਵੀ ਆ ਜਾਂਦਾ ਤਾਂ ਸਥਿਤੀ ਹੋਰ ਖਰਾਬ ਹੋ ਜਾਣੀ ਆ।
ਅਸਤੀਫਾ ਦੇਣ ਦੀ ਲੋੜ ਹੀ ਨਹੀਂ। ਕਾਹਦੀ ਖਰਾਬ ਹੋ ਜੂਗੀ ਦੱਸ ਦਿਓ ਤੁਸੀਂ, ਦੱਸ ਦਿਓ ਕਾਹਦੀ ਖਰਾਬ ਹੋ ਜੂਗੀ? ਅੱਜ ਦੀ ਡੇਟ ਦੇ ਵਿੱਚ ਸ਼੍ਰੋਮਣੀ ਕਮੇਟੀ ਔਰ ਜਿਹੜੀ ਅਕਾਲੀ ਦਲ ਬਾਦਲ ਉਹ ਭੋਂ ਤੇ ਬੈਠੇ ਭੋਂ ਦੇ ਡਿੱਗੇ ਸੱਟ ਕੀ ਲੱਗਣੀ ਇਹਨਾਂ ਨੂੰ?
ਬਾਦਲ ਤੇ
ਇਹਨਾਂ ਦਾ ਕੋਈ ਸਟੇਟਸ ਨਹੀਂ ਹੈਗਾ ਸਮਾਜ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ। ਇਸ ਕਰਕੇ ਮੈਂ ਤੁਹਾਨੂੰ ਦੱਸ ਦਿਆਂ ਵੀ ਉਹ ਇੰਨੀ ਗੱਲ ਕਹਿ ਸਕਣਗੇ ਵੀ ਭਾਈ ਜਿਹੜੀ ਆ ਮੇਰੀ ਕਮਿਟਮੈਂਟ ਕੀਤੀ ਪੂਰੀ ਨਹੀਂ ਕੀਤੀ, ਤੁਸੀਂ ਮੇਰਾ ਅਸਤੀਫਾ ਮਨਜ਼ੂਰ ਕਰੋ, ਮੈਂ ਚੱਲਿਆ ਘਰ ਨੂੰ। ਕੱਲ ਦੀ ਮੀਟਿੰਗ ਦੇ ਵਿੱਚ ਧਾਮੀ ਸਾਹਿਬ ਆਉਂਦੇ ਤੇ ਪੋਸਿਬਿਲਿਟੀ ਹੈ ਵੀ ਆਪਣਾ ਉਹ ਡੀਸੈਂਟ ਨੋਟ ਦੇ ਕੇ ਚਲੇ ਜਾਣਗੇ, ਪੋਸਿਬਿਲਿਟੀ ਇਸ ਗੱਲ ਦੀ। ਜੇ ਉਹ ਚਲੇ ਜਾਂਦੇ ਆ ਤੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਪਾਰਟੀ ਵਾਸਤੇ ਇੱਕ ਬੜੀ ਵੱਡੀ ਚੁਣੌਤੀ ਸ਼ੁਰੂ ਹੋ ਜਾਏਗੀ, ਪਰ ਉਹ ਚੁਣੌਤੀ ਮੰਨਣਗੇ ਨਹੀਂ। ਉਹ ਚੁੱਪ ਕਰਕੇ ਕਹਿਣਗੇ ਬਾਕੀ ਜਿਹੜੇ 6 ਮਹੀਨੇ ਰਹਿ ਗਏ ਆ, ਹੁਣ ਕੋਈ ਇਜਲਾਸ ਤੇ ਹੋਣਾ ਨਹੀਂ, ਹੁਣ ਕੋਈ ਇਜਲਾਸ ਨਹੀਂ ਹੋਣਾ ਸਿਵਾਏ ਜਿਹੜਾ ਅਕਤੂਬਰ ਨਵੰਬਰ 'ਚ ਇਜਲਾਸ ਹੋਣਾ ਵਾ। ਇਜਲਾਸ ਹੋਣਾ ਤੇ ਪ੍ਰੋਬਲਮ ਹੋ ਸਕਦੀ ਹੈ, ਇਜਲਾਸ ਹੋਣਾ ਨਹੀਂ। ਜੇ ਇਜਲਾਸ ਨਹੀਂ ਹੋਣਾ ਤੇ ਮੀਟਿੰਗ ਕਰਨੀ, ਮੀਟਿੰਗ ਕੋਈ ਵੀ ਕਰ ਸਕਦਾ, ਮੀਟਿੰਗ ਦੀ ਕਿਹੜੀ ਗੱਲ ਆ। ਜੇ ਵਿਰਕ ਸਾਹਿਬ ਨਹੀਂ ਆਉਣਗੇ ਤੇ ਜੂਨੀਅਰ ਮੀਤ ਪ੍ਰਧਾਨ ਅਗਵਾਈ ਕਰ ਲੂਗਾ। ਜੇ ਜੂਨੀਅਰ ਮੀਤ ਪ੍ਰਧਾਨ ਨਹੀਂ ਆਉਂਦੇ ਤੇ ਫਿਰ ਉਹਦੇ ਚ ਬੰਦਾ ਕੋਈ ਚੁਣਨ ਕਿ ਤੂੰ ਅਗਵਾਈ ਕਰ ਲੈ ਵੀ ਆਪਣੀ। ਅੱਜ ਦੀ ਡੇਟ ਦੇ ਵਿੱਚ ਜਿਹੜੀ ਸ਼੍ਰੋਮਣੀ ਕਮੇਟੀ ਦੀ ਕਾਰਗੁਜ਼ਾਰੀ ਤੇ ਅਕਾਲੀ ਦਲ ਬਾਦਲ ਦੀ ਕਾਰਗੁਜ਼ਾਰੀ ਜਿਹੜੀ ਆ ਉਹ ਸਵਾਲਾਂ ਦੇ ਘੇਰੇ 'ਚ ਪਈ ਹੈ ਇਸ ਵੇਲੇ। ਇਸ ਕਰਕੇ ਜੋ ਬੀਬੀ ਜਗੀਰ ਕੌਰ ਨੇ ਵੀ ਕਹੀ ਆ ਵੀ ਧਾਮੀ ਸਾਹਿਬ ਬਹੁਤ ਸਖਤ ਨਾਰਾਜ਼ ਨੇ, ਇਸੇ ਕਰਕੇ ਉਹ ਬਾਬਾ ਟੇਕ ਸਿੰਘ ਧਨੌਲਾ ਦੀ ਤਾਜਪੋਸ਼ੀ ਦੇ ਵਿੱਚ ਸੁਖਬੀਰ ਸਿੰਘ ਤਾਜਪੋਸ਼ੀ ਦੇ ਸਮਾਗਮ ਸ਼ਾਮਲ ਨਹੀਂ ਹੋਏ, ਜਦੋਂ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਉਸ ਟਾਈਮ ਤੇ ਉੱਥੇ ਹੋਣਾ ਬਹੁਤ ਜ਼ਰੂਰੀ ਹੁੰਦਾ ਵਾ। ਹਾਸੂ ਹੁੱਸੇ ਹੋਣੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੂੰ ਤੇ ਉਦੋਂ ਫਰਕ ਨਹੀਂ ਪਿਆ ਜਦੋਂ ਭਾਈ ਰਣਜੀਤ ਸਿੰਘ ਦੀ ਛੁੱਟੀ ਕਰ ਦਿੱਤੀ ਸੀ ਤੇ ਗਿਆਨੀ ਪੂਰਨ ਸਿੰਘ ਦੀ ਤਾਜਪੋਸ਼ੀ ਸਰਕਟ ਹਾਊਸ 'ਚ ਕੀਤੀ ਸੀਗੀ, ਬਿਲਕੁਲ ਇਲੀਗਲੀ, ਸਾਡੀ ਮਰਿਆਦਾ ਦੇ ਉਲਟ, ਸਿਧਾਂਤ ਦੇ ਉਲਟ, ਸਾਡੀਆਂ ਪਰੰਪਰਾਵਾਂ ਦੇ ਉਲਟ ਸਭ ਕੁਝ ਕੀਤਾ ਸੀ। ਉਦੋਂ ਕੋਈ ਫਰਕ ਨਹੀਂ ਪਿਆ, ਤੁਹਾਨੂੰ ਕੀ ਫਰਕ ਪੈਣਾ? ਸ਼੍ਰੋਮਣੀ ਕਮੇਟੀ ਕੋਲੇ ਜੇ ਅੱਜ ਦੀ ਡੇਟ 'ਚ ਗੋਲਕ ਖੋਹ ਲਵੋ ਤੇ ਕੋਈ ਵੀ ਉਹਦਾ ਮੈਂਬਰ ਬਣਨ ਨੂੰ ਤਿਆਰ ਨਾ ਹੋਵੇ, ਕੋਈ ਵੀ ਉਹਦਾ ਪ੍ਰਧਾਨ ਬਣਨ ਨੂੰ ਤਿਆਰ ਨਾ ਹੋਵੇ। ਉਹ ਪ੍ਰਧਾਨਗੀਆਂ ਤੇ ਮੈਂਬਰਾਂ ਗੋਲਕ ਕਰਕੇ ਨੇ, ਉਹਦਾ ਹੋਰ ਕਿਸੇ ਕਰਕੇ ਨਹੀਂ ਹੈਗੀਆਂ। ਇਸ ਕਰਕੇ ਜੇ ਧਾਮੀ ਸਾਹਿਬ ਕੱਲ੍ਹ ਨੂੰ ਆਉਂਦੇ ਆ, ਆ ਕੇ ਆਪਣੀ ਗੱਲ ਕਰਦੇ ਆ, ਡੀਸੈਂਟ ਨੋਟ ਲਿਖ ਜਾਂਦੇ ਵੀ ਮੈਂ ਚੱਲਿਆ ਘਰ ਨੂੰ, ਤੁਸੀਂ ਮੇਰਾ ਅਸਤੀਫਾ ਪ੍ਰਵਾਨ ਕਰੋ, ਮੈਂ ਅਸਤੀਫਾ ਵਾਪਸ ਨਹੀਂ ਲਿਆ ਆਪਣਾ। ਤੇ ਸੁਖਬੀਰ ਸਿੰਘ ਬਾਦਲ ਨੇ ਕਮਿਟਮੈਂਟ ਕੀਤੀ ਸੀ, ਪੂਰੀ ਨਹੀਂ ਹੋਈ। ਤੁਹਾਨੂੰ ਇਸ ਗੱਲ ਦਾ ਪਤਾ ਹੋਊਗਾ, 4 ਦਿਨ ਬਾਅਦ ਜਦੋਂ ਸਮਸਤੀਪੁਰ ਗੁਰਦੁਆਰੇ 'ਚ ਇਕੱਠੇ ਹੋਏ ਸੀ, ਕੌਣ ਕੌਣ ਇਕੱਠਾ ਸੀ ਉੱਥੇ?
ਬਿਲਕੁਲ, ਧੁੰਮਾ ਸਾਹਿਬ ਸੀਗੇ, ਧਾਮੀ ਸਾਹਿਬ ਸੀ।
ਧਾਮੀ ਸਾਹਿਬ ਸੀ, ਨਾਲ ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਸੀ। ਅੱਜ ਇਹਨਾਂ ਸਟੇਜ ਜਿਹੜੀ ਸਾਂਝੀ ਕੀਤੀ ਹੈ, ਕੱਲ੍ਹ ਬਕਾਇਦਾ ਤੌਰ ਤੇ ਫੜਨਵੀਸ ਨਾਲ ਮੁੱਖ ਮੰਤਰੀ ਮਹਾਰਾਸ਼ਟਰ ਨੇ ਕਹਿ ਦਿੱਤਾ ਜੀ ਉੱਥੇ ਆਨੰਦ ਮੈਰਿਜ ਐਕਟ ਲਾਗੂ ਹੋ ਗਿਆ। ਉਹ ਤੇ ਵੈਸੇ ਵੀ ਲਾਗੂ ਹੋ ਜਾਣਾ ਸੀ, ਕਰਨੇ ਪੈਣੇ ਸੀ ਉੱਥੇ ਉਹਨਾਂ ਨੂੰ। ਬਾਕੀ ਬਹੁਤ ਸਾਰੀ ਸਟੇਟਾਂ 'ਚ ਲਾਗੂ ਹੋ ਗਿਆ ਵਾ, ਮੇਰੇ ਖਿਆਲ ਸ਼ਾਇਦ ਕੇਰਲਾ 'ਚ ਵੀ ਹੋ ਗਿਆ, ਕਰਨਾਟਕਾ 'ਚ ਵੀ ਹੋ ਗਿਆ, ਤੇਲੰਗਾਨਾ 'ਚ ਵੀ ਹੋ ਗਿਆ, ਪੰਜਾਬ 'ਚ ਵੀ ਹੋ ਗਿਆ, ਹਰਿਆਣਾ 'ਚ ਵੀ ਹੋ ਗਿਆ। ਉੱਥੇ ਲਾਗੂ ਹੀ ਲੱਗੀ ਸੀ। ਇਹ ਕਹਿਣਾ ਜੀ ਬਾਬੇ ਧੁੰਮੇ ਕਰਕੇ ਲਾਗੂ, ਇਹ ਗੱਲ ਨੂੰ ਮੈਂ ਨਹੀਂ ਮੰਨਦਾ ਇਸ ਗੱਲ ਨੂੰ। ਲੇਕਿਨ ਬਾਬੇ ਧੁੰਮੇ ਦੀ ਖਾਸੀਅਤ ਰਹੀ ਆ, ਉਹ ਇਹੋ ਜਿਹੇ ਕਿਰਦਾਰ ਦੇ ਬੰਦੇ ਨੇ, ਉਹ ਹਮੇਸ਼ਾ ਹਾਕਮ ਤੇ ਨਾਲ ਰਹੇ ਨੇ। ਤੇ ਜੇ ਉੱਥੇ ਕੋਈ ਸੈਟਲਮੈਂਟ ਹੋਈ ਆ ਤੇ ਇੱਥੇ ਸਮਸਤੀਪੁਰ ਕੋਈ ਸੈਟਲਮੈਂਟ ਹੋਈ ਆ ਤੇ ਪੋਸਿਬਿਲਿਟੀ ਉਹਦਾ ਪਾਰਟ ਕੋਈ ਹੋਵੇ। ਕਿਉਂ ਧਾਮੀ ਤੇ ਧੁੰਮਾ ਦੋਵੇਂ ਇੱਕੋ ਚੀਜ਼ ਦੇ ਅੱਜ ਦੀ ਡੇਟ ਦੇ ਵਿੱਚ, ਇਹ ਤੁਹਾਨੂੰ ਦੱਸ ਦਿਆਂ, ਦੋਵਾਂ 'ਚ ਕੋਈ ਫਰਕ ਨਹੀਂ ਹੈ। ਜਿਹੜਾ ਹਰੀਆਂ ਵੇਲਾਂ ਬਾਬਾ ਨਿਹਾਲ ਸਿੰਘ ਆ, ਉਹਦੀ ਧਾਮੀ ਨਾਲ ਵੀ ਯਾਰੀ ਆ ਤੇ ਬਾਬੇ ਧੁੰਮੇ ਨਾਲ ਵੀ ਯਾਰੀ ਆ। ਤੇ ਜੇ ਸਿਆਸਤ ਦੇ ਵਿੱਚ ਆਇਆ ਸੀ ਧਾਮੀ, ਉਹਨੂੰ ਬਾਬਾ ਹਰੀਆਂ ਵੇਲਾ ਲੈ ਕੇ ਆਇਆ ਸੀ। ਜੇ ਉਹਨੂੰ ਟਿਕਟ ਦਵਾਈ ਸੀ ਤੇ ਉਹ ਬਾਬੇ ਹਰੀਆਂ ਵੇਲਾ ਨੇ ਦਵਾਈ ਸੀ। ਇਸ ਕਰਕੇ ਅੱਜ ਦੀ ਡੇਟ ਵਿੱਚ ਧਾਮੀ ਸਾਹਿਬ ਜਿਹੜੀ ਕੱਲ੍ਹ ਦੀ ਮੀਟਿੰਗ 'ਚ ਆਉਂਦੇ ਕਿ ਨਹੀਂ ਆਉਂਦੇ ਤੇ ਮੈਨੂੰ ਪਤਾ ਨਹੀਂ, ਲੇਕਿਨ ਜੇ ਆਏ ਵੀ ਤੇ ਕੋਈ ਨਾ ਕੋਈ ਗੱਲ ਜ਼ਰੂਰ ਨਿਕਲੂਗੀ ਕਿ ਉਹ ਵਿਰੋਧੀ ਧਿਰ ਦੇ 2-3 ਮੈਂਬਰ ਜਿਹੜੇ ਉਹ ਰੌਲਾ ਜ਼ਰੂਰ ਪਾਉਣਗੇ। ਉਹ ਕਹਿਣਗੇ ਉੱਥੇ, ਦੱਸੋ ਜੀ ਤੁਸੀਂ ਕੀ ਕਰ ਰਹੇ ਹੋ, ਬਾਬੇ ਧੁੰਮੇ ਨੇ ਕਿਹਾ ਸੀ ਜਿਹੜੇ ਆਪਣੇ ਉਹ ਜਥੇਦਾਰ ਬਹਾਲ ਕਰੋ ਜੀ।
ਪੱਟੀ ਸਾਹਿਬ, ਅੱਜ ਜਿਹੜੀ ਐਨਸੀਬੀ ਨੇ ਰੇਡ ਕੀਤੀ ਹੈ, ਨੈਸ਼ਨਲ ਕ੍ਰਾਈਮ ਬਿਊਰੋ ਨੇ, ਉਹਦਾ ਕੀ ਸੰਦਰਭ ਸੀਗਾ? ਅਕਾਲੀਆਂ ਦੇ ਸਾਬਕਾ ਸਰਪੰਚ ਗੁਰਪ੍ਰੀਤ ਸਿੰਘ ਗੋਲਡੀ ਦੇ ਪਿੰਡ ਰੇਡ ਹੋਈ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਪਿੰਡ ਆ, 5 ਘੰਟੇ ਰੇਡ ਚੱਲਦੀ ਰਹੀ।
ਵੇਖੋ, ਇਹ ਜਿਹੜਾ ਗੁਰਸੇਵਕ ਸਿੰਘ ਸ਼ੇਖ ਆ, ਇਹ ਸਾਬਕਾ ਜ਼ਿਲ੍ਹਾ ਪ੍ਰਧਾਨ, ਇਹ ਕਿਸੇ ਵੇਲੇ ਮਾਝੇ ਦੇ ਜਰਨੈਲ ਕਿਹਾ ਜਾਂਦੇ। ਹਾਂਜੀ,
ਨਾਰਕੋਟਿਕਸ ਕੰਟਰੋਲ,
NCB ਜਿਹੜੀ ਨਾਰਕੋਟਿਕਸ ਕੰਟਰੋਲ ਬਿਊਰੋ ਆ, ਉਹਨੇ ਉੱਥੇ ਰੇਡ ਕੀਤਾ।
ਹਾਂ ਨਾਰਕੋਟਿਕਸ, ਹਾਂਜੀ ਹਾਂਜੀ।
ਇੱਕ ਨਹੀਂ ਕੀਤਾ, ਇੱਕ ਤੇ ਗੁਰਸਿੱਖ ਦੇ ਵੀ ਘਰ ਕੀਤਾ, ਇੱਕ ਗੁਰਨਾਮ ਸਿੰਘ ਭੂਰੇ ਜਿਹੜੇ ਮਾਝਾ ਦੋ ਦੇ ਜਨਰਲ ਸਕੱਤਰ ਉਹਨਾਂ ਨੇ ਕੀਤਾ, ਇੱਕ ਪਰਮਿੰਦਰ ਸਿੰਘ ਪਿੰਕਾ ਪਿੰਡ ਮਾਣੋਚਾਲ ਆ, ਇੱਕ ਗੁਰਪ੍ਰੀਤ ਸਿੰਘ ਖਾਰਾ, ਇਹ ਸਰਪੰਚ ਰਹਿ ਚੁੱਕੇ ਨੇ ਪਿੰਡ ਦੇ। ਇਹਨਾਂ ਚਾਰ ਅਕਾਲੀ ਆਗੂਆਂ ਦੇ ਘਰਾਂ 'ਚ ਰੇਡ ਕੀਤੇ ਤੇ ਇਹ ਚਾਰੇ ਹੀ ਕਿਸੇ ਵੇਲੇ ਬ੍ਰਹਮਪੁਰਾ ਸਾਹਿਬ ਨੇੜੇ ਹੁੰਦੇ ਸੀ, ਅੱਜ ਕੱਲ੍ਹ ਉਹਨਾਂ ਦੇ ਬੇਟੇ ਰਵਿੰਦਰ ਸਿੰਘ ਬ੍ਰਹਮਪੁਰਾ ਦੇ ਨੇੜੇ ਨੇ। ਇਹਨਾਂ ਦੇ ਘਰ ਦੇ ਵਿੱਚ ਉਹਨਾਂ 9:30 ਤੋਂ ਲੈ ਕੇ 12:30 ਤੱਕ ਛਾਣਬੀਣ ਕੀਤੀ ਹੈ, ਪਰ ਕੁਝ ਮਿਲਿਆ ਨਹੀਂ। ਇਹ ਰੇਡ ਅਕਾਲੀਆਂ ਦੇ ਉੱਤੇ ਕਿਸੇ ਵੱਡੇ ਰੇਡ ਦੇ ਸੰਕੇਤ ਨੇ। ਮੈਂ ਫਿਰ ਕਹਿ ਦਿਆਂ, ਜੇ ਕਿਤੇ ਅੱਜ ਵੀ ਇਹ ਥੱਲੇ ਬੀਜੇਪੀ ਦੇ ਨਾਲ ਨਾਲ ਨਾ ਲੱਗੇ ਹੁੰਦੇ, ਬੀਜੇਪੀ ਨੂੰ ਸਟੇਜਾਂ ਤੇ ਭੰਡਦੇ ਆ, ਲੇਕਿਨ ਜੇ ਕਿਤੇ ਅੱਜ ਬੀਜੇਪੀ ਕਹਿ ਦੇਵੇ ਇਹਨਾਂ ਨੂੰ ਉਹ ਆਪਾਂ ਸਮਝੌਤਾ ਕਰ ਲਈਏ, ਤੇ ਮੇਰੇ ਖਿਆਲ ਸੁਖਬੀਰ ਸਿੰਘ ਬਾਦਲ ਨੂੰ ਜੁੱਤੀ ਵੀ ਨਹੀਂ ਪਾਉਣਗੇ, ਪੱਗ ਵੀ ਤੁਰੇ ਤੁਰੇ ਜੇ ਬੰਨ੍ਹ ਲੈਣਗੇ, ਚਲੋ ਚੱਲੀਏ ਦਿੱਲੀ ਨੂੰ ਆਪਾਂ ਜੀ। ਉਹਨਾਂ ਨੂੰ ਵੀ ਪਤਾ ਸਾਨੂੰ ਇਹਨਾਂ ਦੀ ਕਿਸੇ ਵੇਲੇ ਲੋੜ ਪੈ ਸਕਦੀ ਹੈ। ਜੇ ਬਾਕੀ ਸਟੇਟਾਂ ਦੇ ਉੱਤੇ ਵਿਰੋਧੀ ਧਿਰਾਂ ਤੇ ਰੇਡ ਹੋ ਸਕਦੇ, ਇਹਨਾਂ ਤੇ ਨਹੀਂ ਹੋ ਸਕਦੇ। ਇਹਨਾਂ ਦੇ ਉੱਤੇ ਸੀਬੀਆਈ ਦੇ ਰੇਡ ਹੋ ਸਕਦੇ ਆ, ਈਡੀ ਦੇ ਰੇਡ ਹੋ ਸਕਦੇ। ਜੇ ਰੇਡ ਹੋ ਜਾਂਦੇ ਆ ਤੇ ਫਿਰ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਇਹਦੇ ਵਿੱਚ ਨਿਕਲੂਗਾ ਬਹੁਤ ਕੁਛ। ਇਹ ਕਿਸੇ ਵੱਡੇ ਰੇਡ ਦੇ ਸੰਕੇਤ ਨੇ। ਇਹ ਚਾਰ ਬੰਦੇ ਇੱਕ ਸੋਨਾ ਉਹਨਾਂ ਇੱਕ ਸੰਦੇਸ਼ ਦਿੱਤਾ, ਭਾਈ ਤਿਆਰ ਹੋ ਜਾਓ ਤੁਸੀਂ ਹੁਣ। ਬਿਕਰਮ ਸਿੰਘ ਮਜੀਠੀਆ ਐਵੇਂ ਤਾਂ ਨਹੀਂ ਰੌਲਾ ਪਾਉਂਦਾ, ਢੋਲ ਗਲ 'ਚ ਪਾ ਕੇ ਜਿਹੜਾ ਉਹ ਪਿੱਟਣ ਡਿਆ ਇਸ ਵੇਲੇ। ਜੇ ਕਿਤੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਇਹੋ ਜਿਹਾ ਰੇਡ ਵੀ ਹੋ ਗਿਆ ਤੇ ਬਹੁਤ ਕੁਝ ਨਿਕਲੂਗਾ, ਬਹੁਤ ਕੁਝ। ਪਰ ਰੇਡ ਹੋ ਨਹੀਂ ਗਿਆ, ਕਿਉਂ ਨਹੀਂ ਰਿਹਾ? ਅੱਜ ਵੀ ਅਮਿਤ ਸ਼ਾਹ ਨਾਲ ਇਹਨਾਂ ਦੇ ਚੰਗੇ ਸੰਬੰਧ ਨੇ, ਖਾਸ ਕਰਕੇ ਬਿਕਰਮ ਮਜੀਠੀਆ ਦੀ ਭੈਣ ਦੇ, ਜਿਹਨੇ ਉਹਨੂੰ ਬੁਲਾਇਆ, ਬਚਾਇਆ ਬਿਕਰਮ ਮਜੀਠੀਆ ਨੂੰ ਹੁਣ ਤੱਕ। ਤੇ ਬਿਕਰਮ ਮਜੀਠੀਆ ਦੇ ਜੇ ਪਿਛੋਕੜ ਦੀ ਗੱਲ ਕਰ ਲਈਏ, ਬੜਾ ਕੁਝ ਨਿਕਲੂਗਾ। ਉਧਰ ਆਪਾਂ ਜਾਣਾ ਨਹੀਂ ਕਿ ਆਪਾਂ sgpc ਦੇ ਰੱਖਣ ਤੋਂ ਬਾਅਦ sgpc ਦੇ ਵਿੱਚ ਹੁਣ ਵੇਖੋ, ਤੁਹਾਨੂੰ ਪਤਾ ਵੀ ਉੱਥੇ ਅੱਜ ਦੀ ਡੇਟ ਦੇ ਵਿੱਚ ਸੁਖਬੀਰ ਬਾਦਲ ਨੂੰ ਕੋਈ ਖਤਰਾ ਨਹੀਂ। ਇਹਨਾਂ ਨੇ 18 ਮਤੇ ਪਾਸ ਕੀਤੇ ਨੇ ਸੁਖਬੀਰ ਬਾਦਲ ਦੀ ਤਾਜਪੁਰੀ ਸਮਾਗਮ ਵਿੱਚ। ਕੀ ਸ਼੍ਰੋਮਣੀ ਕਮੇਟੀ ਦਾ ਚੋਣ ਦਾ ਮਤਾ ਪਾਸ ਕੀਤਾ?
ਜਿਹੜਾ ਬਹੁਤ ਜ਼ਰੂਰੀ ਸੀਗਾ, ਨਹੀਂ ਕੀਤਾ। ਜੇ ਉਹ ਨਹੀਂ ਕੀਤਾ ਤੇ ਫਿਰ ਤੁਸੀਂ ਆਪ ਸਿਆਣੇ ਵੀ ਕਿਹੜੇ ਪਾਸੇ ਗੱਲ ਜਾਂਦੀ ਹੈ, ਕਿਹੜੇ ਪਾਸੇ ਨਹੀਂ ਜਾਂਦੀ। ਪਰ ਮੈਂ ਇਹ ਗੱਲ ਕਹੂੰਗਾ ਵੀ ਇਹ ਸੰਕੇਤ ਨੇ ਕਿਸੇ ਵੱਡੇ ਰੇਡ ਦੇ। ਹੁਣ ਕਿਸੇ ਵੱਡੇ ਆਗੂ ਦੇ ਘਰ ਰੇਡ ਹੋਏਗਾ ਤੇ ਫਿਰ ਪਤਾ ਲੱਗੇਗਾ ਵੀ ਕੀ ਮਿਲਦਾ ਕੀ ਨਹੀਂ ਮਿਲਦਾ। ਤੇ ਜਿਹੜੀਆਂ ਏਜੰਸੀਆਂ ਹੁੰਦੀਆਂ ਜੋ ਰੇਡ ਕਰਦੀਆਂ ਨਾ, ਤੇ ਜੇ ਉਹਨਾਂ ਦੀ ਨੀਅਤ ਹੋਵੇ ਵੀ ਕੁਝ ਕਰਨਾ ਵਾ ਤੇ ਫਿਰ ਉਹ ਬੜਾ ਕੁਝ ਕਰ ਜਾਂਦੀਆਂ ਹੁੰਦੀਆਂ ਜੀ।
ਤੇ ਪੱਟੀ ਸਾਹਿਬ, ਤੁਸੀਂ ਗੱਲ ਜਿੱਥੇ ਛੱਡੀ ਆ ਵੀ ਜੇ ਏਜੰਸੀਆਂ ਨੇ ਕਰਨਾ ਹੋਵੇ ਤਾਂ ਬਹੁਤ ਕੁਝ ਕਰ ਲੈਂਦੀ ਆ, ਤੇ ਫਿਰ ਪ੍ਰਤਾਪ ਬਾਜਵਾ ਜਿਹੜੇ ਕਹਿੰਦੇ ਵੀ ਮੈਨੂੰ ਪਤਾ ਲੱਗਾ ਪਰ ਮੈਂ ਦੱਸਣਾ ਨਹੀਂ। ਪੰਜਾਬ ਨੇ ਇਹ ਕਾਲਾ ਦੌਰ ਦੇਖਿਆ ਪੱਟੀ ਸਾਹਿਬ, ਇਹ ਬੰਬ ਧਮਾਕੇ, ਇਹ ਗੋਲੀਆਂ, ਇਹ AK-47 ਦੇ ਖੜਾਕੇ, ਇਹ ਦੇਖੇ ਹੋਏ ਆ। ਤੇ ਜੇ ਆਪਾਂ ਫੇਰ ਉਹੋ ਜਿਹੀ ਸਿਆਸਤ ਕਰ ਰਹੇ ਆ, ਇਹਦੇ ਵਿੱਚ ਸਿਆਸਤਦਾਨਾਂ ਨੂੰ ਤੇ ਫਾਇਦਾ ਹੋ ਜਾਂਦਾ, ਪਰ ਜਿਹੜਾ ਆਮ ਬੰਦਾ ਨਾ ਉਹ ਰੁਲ ਜਾਂਦਾ। ਉਹੋ ਜਿਹਾ ਲਗਭਗ ਮਾਹੌਲ ਬਣਦਾ ਜਾ ਰਿਹਾ, ਉਹਨੂੰ ਪਤਾ ਉਹ ਏਦਾਂ ਉਹ ਓਦਾਂ, ਤੇ ਸਿਆਸਤ ਕੀਤੀ ਜਾ ਰਹੀ ਹੈ।
ਪ੍ਰਤਾਪ ਸਿੰਘ ਬਾਜਵਾ ਦੇ ਮਾਮਲੇ 'ਚ ਕੋਈ ਸਿਆਸਤ ਨਹੀਂ ਕੀਤੀ ਜਾ ਰਹੀ। ਉਹ 'ਚ ਇੱਕ ਮੁੱਦਾ ਰੱਖਿਆ ਗਿਆ ਵਾ ਵੀ ਅਸੀਂ ਲੁਧਿਆਣੇ ਦੀ ਚੋਣ ਕਿਵੇਂ ਜਿੱਤਣੀ ਆ। ਉਹ ਤਦ ਹੀ ਜਿੱਤਣਗੇ ਜੇ ਕਾਂਗਰਸ ਨੂੰ ਬਦਨਾਮ ਕੀਤਾ ਜਾਊਗਾ, ਉਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ ਜਾਊਗਾ, ਬਾਜਵਾ ਵਰਗੇ ਬੰਦੇ ਦੇ ਉੱਤੇ ਪਰਚਾ ਦਰਜ ਕੀਤਾ ਜਾਊਗਾ। ਇਹ ਸਿਰਫ ਲੁਧਿਆਣੇ ਦੀ ਚੋਣ ਜਿੱਤਣ ਦਾ ਇੱਕ ਸਟੰਟ, ਜਿੱਦਣ ਉਹ ਚੋਣ ਹੋ ਗਈ ਉਦਣ ਪਰਚਾ ਵੀ ਖਤਮ ਤੇ ਸਭ ਕੁਝ ਖਤਮ ਹੋ ਜਾਊ। ਕਿਉਂ? ਇੱਕ ਮੀਡੀਆ ਵਾ, ਉਹ ਆਪਣੇ ਸੋਰਸ ਤੋਂ ਖਬਰ ਲਾਉਂਦਾ, ਉਹ ਸਰਕਾਰ ਨੂੰ ਜਾਂ ਕਿਸੇ ਏਜੰਸੀ ਨੂੰ ਸੋਰਸ ਦੱਸਣ ਦਾ ਪਾਬੰਦ ਨਹੀਂ ਹੈਗਾ, ਈਵਨ ਕੋਰਟ ਨੂੰ ਦੱਸਣ ਦਾ ਪਾਬੰਦ ਨਹੀਂ ਹੈਗਾ। ਮੈਂ ਖਬਰ ਲਾਈ ਨਹੀਂ, ਤੁਸੀਂ ਵੇਖੋ ਕਰੋ ਪੜਤਾਲ ਇੱਥੇ। ਉਹਨੇ ਵੀ ਇਹੀ ਗੱਲ ਕਹੀ ਹੈ ਕਿ ਮੇਰੇ ਸੋਰਸ ਨੇ। ਕਾਨੂੰਨੀ ਤੌਰ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਕਿਸੇ ਪ੍ਰਕਾਰ ਦੀ ਕੋਈ ਸਜ਼ਾ ਨਹੀਂ ਹੋਣੀ, ਖੱਜਲ ਖੁਆਰੀ ਓਨਾ ਚਿਰ ਹੋਣੀ ਜਿੰਨ ਚਿਰ ਲੁਧਿਆਣੇ ਦੀ ਚੋਣ। ਪਰ ਉਹਨਾਂ ਨੇ ਕੁਐਸ਼ਿੰਗ ਦੀ ਇੱਕ ਐਪਲੀਕੇਸ਼ਨ ਹਾਈ ਕੋਰਟ 'ਚ ਵੀ ਦੇ ਦਿੱਤੀ ਹੈ। ਹਾਈ ਕੋਰਟ ਨੇ ਉਹ ਐਪਲੀਕੇਸ਼ਨ ਮਨਜ਼ੂਰ ਵੀ ਕਰ ਲਈ ਉਹਨਾਂ ਨੇ। ਜੇ ਜਾ ਕੇ ਉੱਥੇ ਬਕਾਇਦਾ ਤੌਰ ਤੇ ਦੇ ਦਿੰਦੇ ਜਾਂਦੇ ਨੇ, ਹਾਈ ਕੋਰਟ ਕਹਿੰਦੀ ਬਣਦਾ ਨਹੀਂ, ਕੇਸ ਨਹੀਂ ਬਣਦਾ। ਨਾ ਤਾਂ ਉਹਨੇ ਕਿਹਾ ਜੀ ਮੈਂ ਲਿਆਂਦੇ ਨੇ, ਨਾ ਉਹਨੇ ਕਿਹਾ ਜੀ ਮੈਨੂੰ ਪਤਾ। ਉਹ ਕਹਿੰਦਾ ਮੇਰੀ ਇਨਫੋਰਮੇਸ਼ਨ ਆ ਵੀ ਇੰਨੇ ਕੁ ਬੰਬ ਇੱਥੇ ਆਏ ਤੇ ਇੰਨੇ ਕੁ ਚੱਲ ਗਏ, ਇੰਨੇ ਕੁ ਰਹਿ ਗਏ ਨੇ। ਇਹ ਕਿੱਡੀ ਕੁ ਵੱਡੀ ਗੱਲ। ਇਹ ਤਾਂ ਸਿਰਫ ਸਿਰਫ ਇੱਕ ਕਾਂਗਰਸ ਨੂੰ ਬਦਨਾਮ ਕਰਨ ਵਾਸਤੇ ਇਹਨਾਂ ਇਲੈਕਸ਼ਨ ਜਿੱਤਣੀ ਹੈ ਕਿਸੇ ਤਰੀਕੇ ਨਾਲ ਹਾਕਮ ਧਿਰ ਨੇ ਲੁਧਿਆਣੇ ਦੀ, ਉਹਨੂੰ ਲੈ ਕੇ ਇਹ ਮੁੱਦਾ ਬਣਾਇਆ ਜਾ ਰਿਹਾ।
ਤੇ ਅਜੇ ਪ੍ਰਤਾਪ ਸਿੰਘ ਬਾਜਵਾ ਜਿਹੜੇ ਅੰਦਰ ਗਏ ਸੀ ਪੁਲਿਸ ਕੋਲੇ, ਅਜੇ ਤੱਕ ਬਾਹਰ ਨਹੀਂ ਆਏ।
ਤੇ ਪੱਟੀ ਸਾਹਿਬ, ਫਿਰ ਜਦੋਂ ਅਮਨ ਅਰੋੜਾ ਇਹ ਗੱਲ ਕਹਿੰਦੇ ਆ, ਜਿੱਥੇ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਵੀ ਜਾਂ ਤਾਂ ਸੋਰਸ ਦੱਸੋ, ਤੁਸੀਂ ਕਹਿੰਦੇ ਵੀ ਉਹ ਪਰਚਾ ਕੈਂਸਲ ਹੋ ਜਾਊਗਾ, ਜਾਂ ਉਹ ਕਹਿੰਦੇ ਫਿਰ ਮਾਫੀ ਮੰਗ ਲਓ, ਤੇ ਫਿਰ ਪ੍ਰਤਾਪ ਬਾਜਵਾ ਚੋਣਾਂ ਤੋਂ ਪਹਿਲਾਂ ਕੋਈ ਡਿਸੀਜਨ ਲੈਣਗੇ? ਫਿਰ ਚੋਣਾਂ ਤਾਂ ਕਾਂਗਰਸ ਨੇ ਵੀ ਲੜਨੀਆਂ।
ਫਿਰ ਉਹੀ ਗੱਲ, ਤੁਸੀਂ ਮੇਰੀ ਗੱਲ ਸਮਝੀ ਜਿਹੜੀ ਗੱਲ ਮੈਂ ਕਹੀ ਹੈ। ਮੈਂ ਤੁਹਾਨੂੰ ਕਹਿ ਰਿਹਾ ਵੀ ਉਹ ਸੋਰਸ ਦੱਸਣ ਦੇ ਪਾਬੰਦ ਨਹੀਂ ਕਾਨੂੰਨ ਦੇ ਮੁਤਾਬਕ।
ਮੈਂ ਮੰਨ ਲਈ ਤੁਹਾਡੀ ਗੱਲ, ਜਦੋਂ ਤੱਕ ਹਾਈ, ਪੱਟੀ ਸਾਹਿਬ ਮੇਰਾ ਸਵਾਲ ਇਹ ਆ ਕਿ ਜਦੋਂ ਤੱਕ ਹਾਈ ਕੋਰਟ 'ਚ ਜਾਣਗੇ ਉਸ ਤੋਂ ਪਹਿਲਾਂ ਤਾਂ ਚੋਣਾਂ ਆ ਜਾਣੀਆਂ।
ਜਿਹੜੀ ਗੱਲ ਜਿਹੜੀ ਮੈਂ ਤਾਂ ਇਹ ਕਹਿਣ ਡਿਆ ਤੁਹਾਨੂੰ, ਹਾਈ ਕੋਰਟ ਚਲੇ ਗਏ ਨੇ ਉਹ। ਸਿਰਫ ਤੇ ਸਿਰਫ ਜਿਹੜੀ aam admi party ਉਹਨਾਂ ਚੋਣ ਜਿੱਤਣ ਵਾਸਤੇ ਸਟੰਟ ਰਚਾਉਣਾ, ਰਚਾ ਦੇਣ, ਕੀ ਫਰਕ ਪੈਂਦਾ ਉੱਥੇ? ਚੋਣ ਤੇ ਵੈਸੇ ਵੀ ਜਿੱਤ ਜਾਣੀ ਉਹਨਾਂ ਨੇ, ਕਿਉਂਕਿ ਹਾਕਮ ਤੇਰਾ ਸਰਕਾਰੀ ਮਸ਼ੀਨਰੀ ਰੱਜ ਕੇ ਦੁਰਵਰਤੋਂ ਕੀਤੀ ਜਾਊਗੀ। ਸੰਜੀਵ ਅਰੋੜਾ ਉੱਥੋਂ ਦੀ ਕੋਈ ਮਾੜੀ ਮੋਟੀ ਹਸਤੀ ਨਹੀਂ ਹੈਗੀ, ਮਾਲਦਾਰ ਸਾਮੀ ਹੈ, ਮਾਇਆਧਾਰੀ ਹੈ, ਆਪਣੇ ਵੀ ਕੋਈ ਚਾਰ ਵੋਟਰ ਹੈਗੇ ਨੇ, ਇਸ ਕਰਕੇ ਚੋਣ ਤਾਂ ਜਿੱਤ ਜਾਣੀ ਉਹਨਾਂ ਨੇ। ਲੇਕਿਨ ਉਹ ਸਿਰਫ ਇਹ ਕਰਦੇ ਵੀ ਇਹਨਾਂ ਨੂੰ ਬਦਨਾਮ ਕਰੋ। ਇਸ ਵੇਲੇ ਜੇ ਟੱਕਰ ਦੇਣ ਦੀ ਸਮਰੱਥਾ ਹੈਗੀ ਹੈ ਨਾ, ਉਹ ਸਿਰਫ ਤੇ ਸਿਰਫ ਕਾਂਗਰਸ ਦੀ ਹੈਗੀ ਹੈ ਉੱਥੇ ਇਹਨਾਂ ਨੂੰ ਵੀ, aam admi party ਨੂੰ, ਬਾਕੀ ਕਿਸੇ ਪਾਰਟੀ ਤਾਂ ਟੱਕਰ ਦੀ ਸਮਰੱਥਾ ਨਹੀਂ ਹੈਗੀ।
ਤੇ ਫਿਰ ਪੱਟੀ ਸਾਹਿਬ ਗੱਲ ਤੇ ਫੇਰ ਉਹੀ ਹੋ ਗਈ ਨਾ ਵੀ ਸਿਆਸਤੀ ਹੋ ਰਹੀ ਆ ਤੇ ਲੋਕੀ ਤੇ ਦੇਖਦੇ ਪਏ ਆ ਨਾ ਵੀ ਪੰਜਾਬ 'ਚ ਕਰਦੇ ਆ, ਪੰਜਾਬ 'ਚ ਗ੍ਰਨੇਡ ਆ।
ਪਰ ਮੈਂ ਤਾਂ ਉਹੀ ਗੱਲ ਕਹਿੰਦਾ, ਮੈਂ ਤਾਂ ਕਹਿੰਦਾ ਸਿਆਸਤ ਹੋ ਰਹੀ ਹੈ। ਮੈਂ ਤੇ ਕਹਿ ਦੇ ਤੁਹਾਨੂੰ ਸਿਆਸਤ ਹੋ ਰਹੀ ਹੈ ਬਸ ਚੋਣ ਜਿੱਤਣ ਵਾਸਤੇ, ਬਾਕੀ ਕੁਛ ਨਹੀਂ। ਜਿੱਦਣ ਉਹ ਚੋਣ ਹੋ ਗਈ, ਉਹ ਜਿੱਤ ਗਈ, ਉਦਣ ਇਹ ਸਭ ਕੁਝ ਘੱਟੇ ਕੋਡੀਆਂ ਲਾ ਦਿੱਤਾ ਜਾਊਗਾ। ਹੋ ਸਕਦਾ ਉਹਨੂੰ ਸਰਕਾਰ ਹੀ ਕੇਸ ਵਾਪਸ ਲੈ ਲਵੇ, ਨਹੀਂ ਵਾਪਸ ਲੈਣੇ ਜੇ ਅਸੀਂ। ਮੈਂ ਫਿਰ ਕਹਿ ਦਿਆਂ ਕਿ ਬਾਜਵਾ ਸਾਹਿਬ ਜਿਹੜਾ ਵਾ ਆਪਣਾ ਸੋਰਸ ਦੱਸਣ ਦੇ ਜਿਹੜਾ ਉਹ ਪਾਬੰਦ ਨਹੀਂ। ਉਹਨਾਂ ਨੇ ਕਹਿਤਾ ਵੀ ਇਹ ਖਤਰਾ ਵਾ, ਇਹ ਖਤਰੇ 'ਚ ਵੇਖੋ,
ਆਪਾਂ ਪੱਟੀ ਸਾਹਿਬ ਹੋਰ ਮਾੜਾ ਜਿਹਾ ਅੱਗੇ ਤੁਰਦੇ ਆ। ਬਾਜਵਾ ਸਾਹਿਬ ਸੋਰਸ ਦੱਸਣ ਦੇ ਪਾਬੰਦ ਨਹੀਂ ਆ, ਪਰ ਪੰਜਾਬੀ ਜਿਹੜੇ ਆ ਆਪਣਾ ਜੋਸ਼ ਵਿਖਾਉਣਗੇ ਫਿਰ 27 ਦੇ ਵਿੱਚ, ਇਹੋ ਜਿਹੀ ਵੀ ਗੱਲ ਨਹੀਂ।
ਉਹ ਤਾਂ ਬੜੀ ਦੂਰ ਦੀ ਗੱਲ ਹੈ ਜੀ। ਅਜੇ ਵੇਖੋ ਜਦੋਂ 27 ਹੋਣੀ ਹੈ ਨਾ, ਅਜੇ ਬੜੀਆਂ ਘਟਨਾਵਾਂ ਵਾਪਰਨੀਆਂ, ਅਜੇ ਬੜਾ ਕੁਛ ਹੋਣਾ, ਪਤਾ ਨਹੀਂ ਗੱਲ ਕਿੱਧਰ ਨੂੰ ਚੱਲ ਜਾਣੀ। 27 ਬਹੁਤ ਦੂਰ। ਅੱਜ ਤੇ ਹਾਲ ਦੀ ਘੜੀ ਤੇ ਜਿਹੜੀ ਬਾਈ ਇਲੈਕਸ਼ਨ ਲੁਧਿਆਣੇ ਦੀ ਉਹ ਜਿੱਤਣ ਦੀ ਆ, ਕਿਉਂ ਕੇਜਰੀਵਾਲ ਸਾਹਿਬ ਰਾਜ ਸਭਾ ਜਾਣ ਲਈ ਬੜੇ ਕਾਹਲੇ ਨੇ। ਉਹ ਕਹਿੰਦੇ ਵੀ ਰਾਤੋਂ ਦਿਨ ਨਾ ਚੜ੍ਹੇ ਰਾਜ ਸਭਾ ਚਲ ਜਾਓਗੇ, ਤੁਹਾਨੂੰ ਇੱਥੇ ਆਪਣਾ ਮਕਾਨ ਵੀ ਮਿਲ ਜੂਗਾ, ਵਧੀਆ ਮਕਾਨ ਮਿਲ ਜੂਗਾ, ਸਿਕਿਉਰਿਟੀ ਸਕਾਰਟੀ ਵੀ ਪੂਰੀ ਮਿਲ ਜੂਗੀ, ਗੱਲ ਕਰਨ ਦਾ ਇੱਕ ਮੰਚ ਵੀ ਮਿਲ ਜੂਗਾ ਤੁਹਾਨੂੰ, ਤੁਸੀਂ ਫੀਤੀ ਵੀ ਮੋਢੇ ਤੇ ਲਾ ਲਓਗੇ ਜੀ ਮੈਂ ਰਾਜ ਸਭਾ ਮੈਂਬਰ ਹੈਗਾ। ਉਹ ਬੜੇ ਕਾਹਲੇ ਨੇ। ਇਸ ਕਰਕੇ ਉਹਨਾਂ ਨੇ ਭਾਵੇਂ ਜਿੰਨੇ ਮਰਜ਼ੀ ਪੈਸੇ ਖਰਚਣ, ਜੋ ਮਰਜ਼ੀ ਹੋ ਜੇ, ਉਹ ਚੋਣ ਲੁਧਿਆਣੇ ਦੀ ਜਿੱਤਣੀ ਹੈ ਜਿੱਤਣੀ। ਤੇ ਕਾਂਗਰਸ ਜਿਹੜੀ ਉਹ ਡੱਡੂਆਂ ਦੀ ਪਸੇਰੀ ਤਰ੍ਹਾਂ ਵੰਡੀ ਪਈ ਹੈ। ਉੱਥੇ ਦੋ ਬੰਦੇ ਬਣਾ ਦਿੱਤੇ, ਇੱਕ ਸੁੰਦਰ ਸਿੰਘ ਅਰੋੜਾ, ਇੱਕ ਰਾਣਾ ਗੁਰਜੀਤ ਸਿੰਘ, ਉਹਦੀ ਚੋਣ ਦੇ ਇੰਚਾਰਜ ਬਣਾ ਦਿੱਤੇ ਗਏ ਵੀ ਚਲੋ ਤੁਸੀਂ ਸੰਭਾਲੋ ਜੀ, ਹਾਰ ਗਏ ਤੇ ਜ਼ਿੰਮੇਵਾਰ ਤੁਸੀਂ, ਜਿੱਤ ਗਏ ਤੇ ਫਿਰ ਜਿੱਤ ਕਾਂਗਰਸ ਦੀ ਹੋਏਗੀ।
ਜੀ ਬਿਲਕੁਲ।
ਜੀ।
ਜੀ ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਜਿਹੜੀ ਤੁਸੀਂ ਟਿੱਪਣੀਆਂ ਕਰਦੇ ਹੋ ਖਬਰਾਂ ਦੇ ਉੱਤੇ, ਸਾਡੇ ਦਰਸ਼ਕ ਉਸ ਨੂੰ ਬਹੁਤ ਪਸੰਦ ਕਰਦੇ ਆ, ਉਹਨਾਂ ਦੇ ਕਮੈਂਟਸ ਤੋਂ ਇਹ ਗੱਲ ਸਾਫ਼ ਹੁੰਦੀ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸ਼ੁਕਰੀਆ, ਸ਼ੁਕਰੀਆ।